ਨਮਸਕਾਰ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰਾ ਅੱਜ ਦੇ ਇੱਕ ਹੋਰ ਬਲੌਗ ਵਿੱਚ। ਅੱਜ ਦੀ ਸ਼ੁਰੂਆਤ ਵੀ ਅਸੀਂ ਖੇਤਾਂ ਵਿੱਚੋਂ ਹੀ ਕਰ ਰਹੇ ਹਾਂ। ਇਸ ਵਾਰ ਤਾਂ ਗਰਮੀ ਨੇ ਚੰਗੇ ਵੱਟ ਕੱਢੇ ਪਏ ਹੈ, ਪਰ ਅੱਜ ਦਾ ਮੌਸਮ ਥੋੜ੍ਹਾ ਠੀਕ ਹੈ, ਹਵਾ ਚੱਲ ਰਹੀ ਹੈ ਠੰਡੀ ਠੰਡੀ। ਦੇਖੋ, ਬੱਦਲ ਤਾਂ ਹੈ ਪਰ ਬਾਰਿਸ਼ ਦਾ ਕੋਈ ਅਸਾਰ ਨਹੀਂ। ਇੱਧਰ ਸਾਡੇ ਆਸ-ਪਾਸ ਤਾਂ ਪੈ ਗਈ, ਆਲੇ ਦੁਆਲੇ ਪੰਜ ਦਸ ਕਿਲੋਮੀਟਰ ਛੱਡ ਗਿਆ ਵਿੱਚੋਂ, ਇਹ ਏਰੀਆ ਛੱਡ ਗਿਆ, ਬਾਕੀ ਆਸੇ-ਪਾਸੇ ਪੈ ਗਈ ਸਾਰੇ। ਆਹ ਪਨੀਰੀ ਦਾ ਵੀ ਰੰਗ ਹੋ ਗਿਆ ਚੇਂਜ, ਹੋਰ ਦੋ ਚਾਰ ਦਿਨਾਂ ਤੱਕ ਲਗਾਉਣ ਵਾਲੀ ਹੋ ਗਈ ਇਹ ਵੀ। Transformer ਅਜੇ ਤੱਕ ਲੱਗਾ ਨਹੀਂ, ਬਾਕੀ ਦੇਖੋ ਕਦੋਂ ਤੱਕ ਲਗਾਉਂਦੇ ਆ। ਬਿਜਲੀ ਵਾਲੇ ਕਹਿ ਤਾਂ ਰਹੇ ਸੀ ਅੱਜ ਦੁਪਹਿਰ ਤੱਕ ਲਗਾ ਦੇਣਗੇ, ਅੱਗੇ ਦੇਖੋ ਜੇ ਤਾਂ ਅੱਜ ਲਾ ਦੇਣ ਤਾਂ ਫਿਰ ਤਾਂ ਬਹੁਤ ਵਧੀਆ, ਸਾਡਾ ਕੰਮ ਚੱਲ ਪੈਣਾ। ਮੈਂ ਸੋਚਿਆ ਕੱਦੂ ਕਰਨ ਤੋਂ ਪਹਿਲਾਂ ਇੱਕ ਵਾਰੀ ਪਾਣੀ ਲਗਾ ਦਈਏ ਇਹਨੂੰ ਵੀ, ਪੈਲੀ ਸੈੱਟ ਹੋ ਜਾਏਗੀ। ਮੈਂ ਬੰਨਿਆਂ 'ਤੇ ਵੀ ਸਪਰੇਅ ਕਰਨੀ ਸੀ, ਘਾਹ ਬੜਾ ਪੈ ਗਿਆ, ਇੱਧਰੋਂ ਵੀ ਲੇਟ ਹੋ ਗਏ। ਇੱਕ ਹੋਰ ਕੰਮ ਵੀ ਲਗਾਇਆ ਦੂਜੇ ਪਾਸੇ, ਬਟ ਉਹੀ ਨਹੀਂ ਮੁੱਕ ਰਿਹਾ, ਇੱਧਰੋਂ ਕੀ ਆਣਾ, ਇਸੇ ਕਰਕੇ ਇੱਧਰ ਵੀ ਨਹੀਂ ਦੇਖ ਹੋਏ ਕਰਦਾ। ਬੱਟਾਂ ਤੇ ਗੁੱਠਾਂ ਤੇ ਕਰ ਗਿਆ ਸੀ ਮੈਂ, ਬਟ ਆਹੀ ਰਹਿ ਗਿਆ, ਸਪਰੇਅ ਕਰਨ ਵਾਲੀ ਰਹਿ ਗਈ ਘਾਹ ਦੀ, ਬਾਕੀ ਤਾਂ ਸਭ ਠੀਕ ਹੀ ਹੈ ਇੱਧਰੋਂ ਹੁਣ। ਅੱਜ ਮੌਸਮ ਵਾਕਿਆ ਬੜਾ ਘੈਂਟ ਹੈ। ਉਹ ਜਿੱਥੋਂ ਤੱਕ ਪੈਲੀ ਵੱਟ ਦਿਸ ਰਹੀ ਹੈ ਉੱਥੇ ਤੱਕ ਸਾਰੀ ਆਪਣੀ ਹੈ, ਜਿਹੜੀ ਵਾਹੀ ਦੀ ਹੈ ਉਹ ਮੋਟਰ ਦੀ ਸੇਧ ਤੱਕ, ਇੱਧਰੋਂ ਰਾਹ। ਲਓ ਜੀ, ਆਪਣਾ ਨਵਾਂ Transformer ਵੀ ਲੱਗ ਗਿਆ। ਇਹਦੇ ਖਰਾਬ ਹੋਣ ਨਾਲ ਸਾਰਾ ਹੀ ਕੰਮ ਰੁਕਿਆ ਪਿਆ ਸੀ, ਪਰ ਆਖਰਕਾਰ ਆ ਗਿਆ ਸੁੱਖ ਦਾ ਸਾਹ। ਬਿਜਲੀ ਡਿਪਾਰਟਮੈਂਟ ਵਾਲਿਆਂ ਨੇ ਅੱਜ ਕੰਮ ਕਰਤਾ ਵਧੀਆ। ਅੱਜ ਥੋੜ੍ਹਾ ਬਾਜ਼ਾਰ ਵੱਲ ਵੀ ਕੰਮ ਸੀ, ਚੱਲ ਇਹਨੂੰ ਸੈੱਟ ਕਰਾ ਕੇ ਚੱਲਦੇ ਹਾਂ ਬਾਜ਼ਾਰ ਵੱਲ ਵੀ। ਅੱਜ ਥੋੜ੍ਹਾ ਬਾਜ਼ਾਰ ਦਾ ਚੱਕਰ ਹੈ, ਥੋੜ੍ਹਾ ਕੰਮ ਸੀ, ਸ਼ੋਪਿੰਗ ਕਰਨੀ ਸੀ। ਸੋਚਿਆ ਚਲਦੇ ਚਲਦੇ ਤੁਹਾਡੇ ਨਾਲ ਗੱਲਾਂ ਕਰ ਲਈਏ, ਨਾਲ ਤੁਹਾਨੂੰ ਬਾਜ਼ਾਰ ਦਿਖਾ ਦਈਏ। ਅੱਜ ਮੌਸਮ ਵੀ ਵਧੀਆ ਅਤੇ ਕੰਮ ਵੀ ਜ਼ਰੂਰੀ ਸੀ, ਸੋਚਿਆ ਨਾਲੇ ਕੰਮ ਵੀ ਹੋ ਜਾਏਗਾ ਅਤੇ ਥੋੜ੍ਹਾ ਜਿਹਾ ਬਲੋਗ ਵੀ ਸ਼ੂਟ ਕਰ ਲਈਏ। ਜਦ ਤੱਕ ਬਾਜ਼ਾਰ ਨਹੀਂ ਆਉਂਦਾ ਤਦ ਤੱਕ ਤੁਸੀਂ ਸਫ਼ਰ ਦਾ ਆਨੰਦ ਮਾਣੋ।
ਲਓ ਜੀ, ਫਾਟਕ ਬੰਦ ਮਿਲ ਗਿਆ। ਮੈਂ ਜਦੋਂ ਵੀ ਬਾਜ਼ਾਰ ਆਉਂਦਾ, ਹਰ ਵਾਰ ਫਾਟਕ ਬੰਦ ਹੀ ਮਿਲਦਾ। ਪਿਛਲੀ ਵਾਰ ਵੀ ਸੇਮ ਇੱਦਾਂ ਹੀ ਹੋਇਆ ਸੀ। ਲੱਗਦਾ ਮੇਰੀ ਕਿਸਮਤ ਵਿੱਚ ਹੁਣ ਫਾਟਕ ਹੀ ਹੈ। ਇੱਧਰ ਹੋਰ ਵੀ ਬੰਦੇ ਵੇਟ ਕਰ ਰਹੇ ਹੈ, ਲੱਗਦਾ ਅੱਜ ਦਾ ਕੰਮ ਲੇਟ ਹੋਏਗਾ। ਚਲੋ ਜੀ, ਹੁਣ ਫਾਟਕ ਖੁੱਲ੍ਹ ਗਏ ਹੈ। ਟਾਈਮ ਤਾਂ ਲੱਗ ਗਿਆ ਹੈ, ਪਰ ਚਲੋ ਚੱਲ ਪੈਂਦੇ ਹਾਂ ਹੁਣ, ਮਿਲਦੇ ਹਾਂ ਸਿੱਧਾ ਬਾਜ਼ਾਰ ਵਿੱਚ। ਲੋ ਜੀ, ਕੰਮ ਤਾਂ ਹੋ ਗਿਆ, ਪਰ ਥੋੜ੍ਹਾ ਟਾਈਮ ਲੱਗ ਗਿਆ, ਪਰ ਫਾਟਕ ਦੀ ਵਜ੍ਹਾ ਨਾਲ ਹੋਰ ਵੀ ਲੇਟ ਹੋ ਗਏ। ਚਲੋ ਹੁਣ ਤਾਂ ਮੁੱਕ ਗਿਆ ਕੰਮ, ਹੁਣ ਚੱਲਦੇ ਹਾਂ ਘਰ ਵੱਲ ਨੂੰ। ਅੱਜ ਦਾ ਛੋਟਾ ਵਲੋਗ ਬਸ ਇੰਨਾ ਹੀ। ਜੇ ਤੁਸੀਂ ਵੀ ਕਦੇ ਫਾਟਕ 'ਤੇ ਫਸੇ ਹੋ ਤਾਂ COMMENT 'ਚ ਜ਼ਰੂਰ ਲਿਖ ਕੇ SHARE ਕਰਿਓ। LIKE ਤੇ Subscribe karna na bhuliyo। ਮਿਲਦੇ ਹਾਂ ਅਗਲੇ ਬਲੌਗ 'ਚ, ਤਦ ਤੱਕ ਲਈ ਧੰਨਵਾਦ।